आनंद ਕਾਰਜ ਵਿੱਚ ਸਾਥ ਸੰਬੰਧੀਆਂ ਦਾ ਰਿਸ਼ਤੇਦਾਰਾਂ ਦਾ ਆਪਣਾ ਇੱਕ ਰੋਲ ਹੁੰਦਾ ਹੈ ਆਪਾਂ ਸਾਰਿਆਂ ਨੇ ਆਪਣੀ ਆਪਣੀ ਸਮਝ ਮੁਤਾਬਕ ਉਸ ਰੋਲ ਨੂੰ ਨਿਭਾਉਣ ਦਾ ਯਤਨ ਕੀਤਾ ਹੈ ਥੋੜਾ ਜਿਹਾ ਸਮਾਇਕਾ ਕਰਤਾ ਵਧਾਇਓ ਖੁਦ ਜ਼ਰੂਰੀ ਗੱਲਾਂ ਜਿਹੜੀਆਂ ਸਤਿਗੁਰਾਂ ਦੀ ਪੈ ਪਾਣੀ ਇਸ ਰਹਿ ਕੇ ਸਾਨੂੰ ਸਾਰਿਆਂ ਨੂੰ ਸੋਝਣੀਆਂ ਸਮਝਣੀਆਂ ਚਾਹੀਦੀਆਂ ਹਨ ਉਸ ਬੰਨੇ ਮੈਂ ਆਪ ਸਾਰਿਆਂ ਦਾ ਧਿਆਨ ਸੁਭਾਗ ਜੋੜੀ ਦੇ ਨਾਲ ਨਾਲ ਦਿਵਾਉਣਾ ਚਾਹੁੰਦਾ। ਉਤਮਾਰ ਚ ਸਤਗੁਰਾਂ ਦੀ ਦੇਗ ਵਰਤੇਗੀ ਤੇ ਆਨੰਦਕਾਰ ਚ ਸੰਪੂਰਨ ਹੈ। ਸਭ ਤੋਂ ਪਹਿਲੀ ਗੱਲ ਅਸੀਂ ਹਰ ਪੱਖ ਤੋਂ ਤਰੱਕੀ ਕਰ ਰਹੇ ਹਾਂ। ਵਿਕਾਸ ਕਰ ਰਹੇ ਹਾਂ। ਅਸੀਂ ਐਜੂਕੇਸ਼ਨ ਦੇ ਪੱਖ ਤੋਂ ਅਮੀਰੀ ਦੇ ਪੱਖ ਤੋਂ ਔਰ ਅਸੀਂ ਸਰੀਰਕ ਪੱਖ ਤੋਂ ਇਹ ਸਾਰੀਆਂ ਚੀਜ਼ਾਂ ਤੋਂ ਬੰਦਾ ਐਡਵਾਂਸ ਹੋ ਗਿਆ ਪਰ ਇੱਕ ਚੀਜ਼ ਤੁਸੀਂ ਨੋਟ ਕਰੋਗੇ ਕਿ ਜਿੱਥੇ ਸਾਧਨਵਾਦ ਰਹੇ ਹਨ ਉੱਥੇ ਵਿਸ਼ਵਾਸ ਘਟ ਰਿਹਾ ਹੈ ਯਕੀਨ ਘਟ ਰਿਹਾ ਹੈ ਉਹਦੀ وجہ ਹੈ ਕਿ ਅਸੀਂ ਇਹ ਸਮਝਣ 'ਚ ਗਲਤੀ ਕਰ ਰਹੇ ਹਾਂ ਕਿ ਸਾਡੀ ਜ਼ਿੰਦਗੀ 'ਚ ਖਾਸ ਕੌਣ ਹੈ ਤੇ ਆਮ ਕੌਣ ਹੈ ਇਹ ਨੁਕਤਾ ਧਿਆਨ ਨਾਲ ਸਮਝ ਲਿਓ ਗੱਲ ਸਮਝ ਆ ਜਾਏ ਸਾਨੂੰ ਸਾਰਾ ਕੁਝ ਖਾਸ ਲੱਗਦਾ ਪਰ ਗੁਰੂ ਸਾਹਿਬ ਜੀ ਸਾਨੂੰ ਖਾਸ ਨਹੀਂ ਲੱਗਦੇ ਗੁਰੂ ਸਾਹਿਬ ਜੀ ਸਾਨੂੰ ਆਮ ਜੇ ਲੱਗਦੇ ਇਸ ਕਰਕੇ ਸਾਰੇ ਥਾਵਾਂ ਤੇ ਬੰਦਾ ਜੋਰ ਲਾਉਂਦਾ ਹੈ ਤੇ ਗੁਰੂ ਸਾਹਿਬ ਕੋਲ ਆਣ ਕੇ ਬੰਦਾ ਕਾਲਾ ਬਈ ਛੇਤੀ ਕਰਦਾ ਕਿਉਂਕਿ ਇਹਦੀ ਕੋਈ ਖਾਸ ਗੱਲ ਨਹੀਂ ਹੈ ਜਿਵੇਂ ਗੱਲ ਤੋਂ ਆ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਭਾਈ ਸਾਬ ਜੀ ਇੱਦਾਂ ਨਹੀਂ ਹੈ ਸਾਡਾ ਵੀਰ ਬਾਹਰੋਂ ਆਇਆ ਜਿੰਨਾ ਮੇਰਾ ਵੀਰ ਨਾਲ ਵਾਸਤਾ ਹੈ ਤੁਸੀਂ ਸਾਰੇ ਇਸ ਵੀਰ ਕੋਲੋਂ ਪੁੱਛਿਓ ਕਿ ਬਾਹਰਲੇ ਮੁਲਕਾਂ ਦੀ ਸਭ ਤੋਂ ਖੂਬਸੂਰਤ ਗੱਲ ਕੀ ਹੈ ਸਮੇਂ ਦੀ ਪਾਬੰਦੀ ਜਿੱਡਾ ਉਥੇ ਸਮੇਂ ਦਾ ਪਾਬੰਦ ਨਹੀਂ ਉਹ ਫੇਲ ਲਾਈਫ 'ਚ ਉਹ ਮੁਲਕ ਭਾਣੋ ਸਭ ਤੋਂ ਪਹਿਲਾਂ ਇਹ ਸਿਖਾਉਂਦੇ ਨੇ ਕਿ ਟਾਈਮ ਟੂ ਟਾਈਮ ਹਾਲਾਂਕਿ ਅਸੀਂ ਇਹ ਗੱਲ ਇਹਦਾ ਕ੍ਰੈਡਿਟ ਗੋਰਿਆ ਨੂੰ ਦਿੰਦੇ ਆਂ ਕਿ ਗੋਰੇ ਸਮੇਂ ਦੇ ਪਾਬੰਦ ਨੇ ਗੱਲ ਇਹ ਗਲਤ ਹੈ ਬਾਬੇ ਨਾਨਕ ਤੋਂ ਪਹਿਲਾਂ ਇਸ ਧਰਤੀ ਤੇ ਨਾ ਕੋਈ ਸਮੇਂ ਦਾ ਪਵੰਦ ਸੀ ਤੇ ਨਾ ਕਿਤੇ ਪੜਿਆ ਸੁਣਿਆ ਜਾਂ ਸਕਦਾ ਪਰ ਦੁੱਖ ਇਹ ਹੈ ਨਾਨਕ ਦੇ ਪੁੱਤਾਂ ਨੇ ਪੜਿਆ ਜ਼ਰੂਰ ਹੈ ਸਮਝਿਆ ਨਹੀਂ ਹੈ ਕਿਸੇ ਗੈਰ ਨੇ ਪੜਿਆ ਭਾਵੇਂ ਨਹੀਂ ਪਰ ਉਹਨਾਂ ਨੇ ਅਪ্লাই ਕਰ ਲਿਆ ਆਪਣੀ ਲਾਈਫ ਇਸ ਇਹ ਗੱਲ ਨੂੰ ਤਸੁਰਦ ਚ ਰੱਖਿਓ ਅਸੀਂ ਸਾਰੇ ਦੂਜੀ ਗੱਲ ਜਦੋਂ ਅਸੀਂ ਸਮੇਂ ਸਿਰ ਨਹੀਂ ਆਤਾ ਮੇਰੇ ਵਰਗੇ ਜਿਹੜੇ ਬੰਦੇ ਨੇ ਉਨਾਂ ਚੋਂ ਬਹੁਤ ਵੱਡਾ ਹਿੱਸਾ ਤੁਹਾਡੇ ਤੋਂ ਡਰਦਾ ਹੈ ਅਸੀਂ ਸਾਡੀ ਲਾਈਨ ਵਾਲੇ ਬੰਦੇ ਬਹੁਤੇ ਤੁਹਾਡੇ ਤੋਂ ਡਰਦੇ ਨੇ ਕਮਜ਼ੋਰੀ ਹੈ ਸਾਡੀ ਅਸੀਂ ਕਦੀ ਵੀ ਗੱਲ ਸਮੇਂ ਤੇ ਕਹਿੰਦੇ ਨਹੀਂ ਭਾਵੇਂ ਗੱਲ ਬਾਣੀ ਚ ਲਿਖੀ ਆ ਵੀ ਸੱਚ ਸੁਣਾਏ ਸੀ ਸੱਚ ਕੀ ਵੇਲਾ ਅਸੀਂ ਆਸੇ ਪਾਸੇ ਬਥੇਰਾ ਕਹਿਣਾ ਵੀ ਇਦਾਂ ਨਹੀਂ ਕਰਨਾ ਚਾਹੀਦਾ ਇਦਾਂ ਨਹੀਂ ਪਰ ਜਦੋਂ ਸਾਹਮਣੇ ਹੋ ਗਿਆ ਬੰਦਾ ਉਦੋਂ ਨਹੀਂ ਕਹੇ ਬੜੀ ਬਿਮਾਰੀ ਹੈ ਇਸ ਸਿਆਣੇ ਪੰਜਾਬ ਦੀ ਇੱਕ ਕਹਾਵਤ ਹੈ ਕਹਿੰਦੇ ਵਕਤ ਖੁੰਝੇ ਤੋਂ ਬਾਅਦ ਬੋਲਿਆ ਉਹ ਹੋਇਆ ਸੱਜ ਝੂਠ ਨਾਲੋਂ ਵੀ ਮਾੜਾ ਹੁੰਦਾ ਫਿਰ ਤੇ ਬੰਦਾ ਨਾ ਹੀ ਬੋਲੇ ਤੇ ਚੰਗਾ। ਕਮਜ਼ੋਰ ਤੇ ਰੜਲ ਗਿਆ ਦੋ ਤੁਸੀਂ ਗੁਰੂ ਨੂੰ ਅਹਿਮੀਅਤ ਨਹੀਂ ਦਿੰਦੇ। ਅਸੀਂ ਗੁਰੂ ਦੀ ਅਹਿਮੀਅਤ ਦੱਸਣੀ ਹੈ ਅਸੀਂ ਤੁਹਾਡੇ ਤੋਂ ਡਰਦੇ ਆ। ਇਸ ਕਰਕੇ ਇਸ ਬੰਨੇ ਗੱਲ ਤੁਰਨੀ। ਸਮੇ ਦੇ ਪਾਬੰਦ ਹੋ। ਸਿੱਖ ਸਮੇ ਦਾ ਪਵੰਦ ਹੈ ਸਿੱਖ ਸਮੇਤ ਬਹੁਤ ਮਹਾ ਔਰ ਇਹ ਧਰਮ ਦਾ ਹਿੱਸਾ ਹੈ ਧਰਮ ਨੇ ਧਰਮ ਕਾਰ ਨਹੀਂ ਹੁੰਦੇ ਧਰਮ ਕੋਈ ਮੱਥੇ ਤੇ ਤਿਲਕ ਲਾਉਣਾ ਨਹੀਂ ਹੁੰਦਾ ਇਹਨੂੰ ਤਾਂ ਬਾਬੇ ਨੇ ਕਿਹਾ ਮਾਥੇ ਤਿਲਕ ਹੱਥ ਬਨਲਾ ਬੰਨਣਾ ਲੋਗਨ ਰੱਬ ਖਿਲਾਉਣਾ ਜਾਂ ਰੋਕਦਾ ਰੱਬ ਨੂੰ ਖੜਾਉਣਾ ਸਮਝਦੇ ਨੇ ਕੋਈ ਸਮੇ ਦਾ ਮਾਲਾ ਪਾ ਕੇ ਰੱਬ ਮਿਲ ਜਾਂਦਾ ਕੋਈ ਸੋਚਦਾ ਹੈ ਸ੍ਰੀਸਾ ਪਾ ਕੇ ਰੱਬ ਮਿਲ ਜਾਂਦਾ ਕੋਈ ਸੋਚਦਾ ਹੈ ਮੱਥੇ ਤੇ ਤਿਲਕ ਰਾ ਕੇ ਰੱਬ ਮਿਲ ਜਾਂਦਾ ਇੰਨਾ ਕਿਸੇ ਵੀ ਚੀਜ਼ ਨਾਲ ਰੱਬ ਨਹੀਂ ਮਿਲਦਾ ਰੱਬ ਮਿਲਦਾ ਹੈ ਮਹਾਰਾਜ ਨੇ ਕਿਹਾ ਧਰਮ ਕੋਦੋਂ ਸਮਝ ਵਿੱਚ ਆਉਂਦਾ ਹੈ ਵੇਖਿਓ ਧਿਆਨ ਨਾਲ ਸਮਝਿਓ ਸਗਲ ਧਰਮ ਹੈ ਸ੍ਰੇਸ਼ਟ ਧਰਮ ਕਿਹੜਾ ਧਰਮ ਸ੍ਰੇਸ਼ਟ ਹੈ ਹਰ ਗੋਨਾਮ ਜਪ ਗੁਰੂ ਦੀ ਗੱਲ ਨੂੰ ਯਾਦ ਰੱਖ ਤੇ ਕੀ ਕਰਨਾ ਹੈ ਅਗਲੀਆਂ ਪੰਕਤੀਆਂ ਤੁਹਾਨੂੰ ਸਾਰਿਆਂ ਨੂੰ ਆਉਂਦੀਆਂ ਨੇ ਗੱਜ ਕੇ ਬੋਲਿਓ ਨਿਰਮਲ ਕਰਮ ਨਿਰਮਲ ਕਰਮ ਧਰਮ ਨੇ ਨਿਰਮਲ ਕਰਮ ਕੀ ਹੁੰਦਾ ਹੈ ਮੇਰੀ ਕੌਮ ਚ 90% ਦੇ ਬੰਦਿਆਂ ਨੂੰ ਪੁੱਛੋ ਨਿਰਮਲ ਕਰਮ ਨਹੀਂ ਪਤਾ ਕਿਉਂਕਿ ਅਸੀਂ ਐਫਰਡ ਹੀ ਨਹੀਂ ਕਰਦੇ ਕਦੇ ਅਸੀਂ ਧਿਆਨ ਹੀ ਨਹੀਂ ਦਿੰਦੇ ਦੂਸਰੀ ਲਾਵੇ ਚ ਮਹਾਰਾਜ ਨੇ ਨਿਰਮਲਤਾ ਹੋਰ ਆ ਜ਼ਿਕਰ ਕੀਤਾ ਤੇ ਪਹਿਲੀ ਲਾਚ ਮਹਾਰਾਜ ਨੇ ਪਰਵਿਰਤ ਹੋਣ ਦਾ ਜ਼ਿਕਰ ਕੀਤਾ ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਤੁਹਾਨੂੰ ਕਈਆਂ ਨੂੰ ਲੱਗੂਗਾ ਵੀ ਗਿਆਨੀ ਜੀ ਤੇ ਆਪ ਹੀ ਸਮੇਂ ਦੇ ਪਾਬੰਦ ਨਹੀਂ ਹਾਲਾਂਕਿ ਮੈਂ ਸਮੇਂ ਦਾ ਪਾਬੰਦ ਆ ਪਰ ਗੱਲ ਇਹ ਹੈ ਕਿ ਅਸੀਂ ਸਮੇਂ ਤੋਂ ਆਲਰੇਡੀ ਬਹੁਤ ਲੇਟ ਹਾਂ ਹੁਣ ਧਿਆਨ ਚ ਰੱਖਿਓਗਾ ਪਹਿਲੀ ਲਾਮ ਕਹਿੰਦੀ ਹੈ ਬੱਚਿਓ ਤੁਸੀਂ ਦੋਵੇਂ ਸੁਭਾਗ ਜੋੜੇ ਨੂੰ ਪਹਿਲੀ ਲਾਮ ਗੁਰੂ ਰਾਮਦਾਸ ਜੀ ਕਹਿੰਦੇ ਮੇਰੇ ਬੱਚਿਓ ਤੁਸੀਂ ਅੱਜ ਤੋਂ ਬਾਅਦ ਪਰਵਿਰਤ ਹੋਣਾ ਪਰਵਿਰਤ ਹੋਣ ਦਾ ਮਤਲਬ ਹੈ ਤੁਹਾਡੇ ਚ ਬਦਲਾਅ ਹੋਣਾ ਹੈ ਕਿਸੇ ਇੱਕ ਚੀਜ਼ ਨੂੰ ਦੂਜੀ ਥਾਂ ਤੇ ਖੜਿਆ ਜਾਇਆ ਜਾਏ ਨਾ ਉਹਦੇ ਚ ਫਰਕ ਪੈਂਦਾ ਇਹਨੂੰ ਇਦਾਂ ਸਮਝ ਲਓ ਜਿਉ ਤੁਸੀਂ ਇੱਕ ਬੂਟਾ ਪੁੱਟ ਕੇ ਦੂਜੇ ਥਾਂ ਤੇ ਲਾਉਨੇ ਹੋ ਨਾ ਤਾਂ ਕੁਝ ਦਿਨ ਤੁਹਾਨੂੰ ਉਸ ਬੂਟੇ ਦਾ ਧਿਆਨ ਰੱਖਣਾ ਪੈਂਦਾ ਜੇ ਉਹਦੇ ਤੋਂ ਫਲ ਚਾਹੀਦੇ ਹੈ ਜੇ ਉਹਦੇ ਤੋਂ ਛਾਂ ਚਾਹੀਦੀ ਹੈ ਜਿਹੜਾ ਗ੍ਰੇਸਟ ਮਾਰਗ ਹੈ ਨਾ ਇੱਥੇ ਦੋ ਮੈਂਬਰਾਂ ਨੇ ਗੁਰੂ ਦੀ ਹਜ਼ੂਰੀ ਚ ਪੱਲਾ ਫੜ ਕੇ ਤੇ ਦੋਵਾਂ ਨਹੀਂ ਇੱਕ ਦੂਜੇ ਲਈ ਜੀਣਾ ਸ਼ੁਰੂ ਕਰਨਾ ਤੇ ਆਪਾਂ ਜਿੰਨੇ ਸਯੋਗੀ ਬੈਠੇ ਆ ਸਾਡੀ ਰਿਸਪੌਂਸਿਬਿਲਟੀ ਇਹ ਬਣਦੀ ਆ ਵੀ ਅਸੀਂ ਸਹਿਯੋਗ ਕਰੀਏ ਵੀ ਹਾਂ ਬੱਚਿਆ ਤੈਨੂੰ ਐਂ ਹੀ ਕਰਨਾ ਚਾਹੀਦਾ ਆਪਣੇ ਜੀਵਨ ਸਾਥੀ ਦਾ ਧਿਆਨ ਰੱਖਣਾ ਤੇ ਭੈਣ ਨੂੰ ਕਹਿਣਾ ਚਾਹੀਦਾ ਵੀ ਭੈਣੇ ਤੈਨੂੰ ਇੰਝ ਹੀ ਕਰਨਾ ਚਾਹੀਦਾ ਆਪਣੇ ਜੀਵਨ ਸਾਥੀ ਦਾ ਧਿਆਨ ਰੱਖਣ ਵਾਸਤੇ ਪਰ ਇਹ ਗੱਲਾਂ ਅੱਜ ਨਹੀਂ ਹੁੰਦੀਆਂ ਅੱਜ ਕੀ ਹੁੰਦਾ ਕਿਉਂਕਿ ਮਜਲਿਸ ਬਦਲ ਗਈ ਸੰਗਤ ਬਦਲ ਗਈ ਜਿਹੜਾ ਵੀਰ ਹੈ ਉਹਦੇ ਸਲਾਹਕਾਰ ਇਦਾਂ ਦੇ ਨੇ ਉਹ ਕਹਿਣਗੇ ਵੀ ਜੇ ਤੇ ਆਉਂਦਿਆ ਤੇਰਾ ਟੌਰ ਪੈ ਗਿਆ ਤੇਰੀ ਨਾਲ ਦੀ ਤੇ ਤੇ ਸਾਰੀ ਜ਼ਿੰਦਗੀ ਚੱਲੂ ਤੇਰੀ ਇਦਾਂ ਦਾ ਹੀ ਨਾ ਅੱਜਕੱਲ ਸਰਕਲ ਤੇ ਜਿਹੜਾ ਭੈਣਾ ਦਾ ਸਰਕਲ ਹੈ ਉਹਦੇ ਨਾਲ ਦਾ ਸਰਕਲ ਕਹਿੰਦਾ ਵੀ ਜੇ ਤੇ ਜਾਦਿਆਂ ਤੂੰ ਪਾ ਲਿਆ ਪ੍ਰਭਾਵ ਉਹਦੇ ਤੇ ਤੇ ਸਾਰੀ ਜ਼ਿੰਦਗੀ ਤੇਰਾ ਰਹਿਣਾ ਉਹਨੇ ਤਾਂ ਖੇੜੀ ਉਲਟੀ ਹੋਣ ਪ੍ਰਭਾਵ ਪਾਉਣ ਵਾਲੀ ਤੇ ਗੱਲ ਤਾਂ ਪਰਵੇਰਤ ਹੋਣ ਦੀ ਚੱਲ ਰਹੀ ਹੈ ਹੁਣ ਤੁਸੀਂ ਦੂਜਾ ਪੱਖ ਵੇਖਿਓ ਮਹਾਰਾਜ ਰਿਸ਼ਤੇਆਂ ਦਾ ਮਤਲਬ ਕੀ ਹੈ ਰਿਸ਼ਤੇ ਦੇ ਮਤਲਬ ਨਹੀਂ ਸਮਝ ਰਿਸ਼ਤੇ ਦਾ ਮਤਲਬ ਅਸੀਂ ਖਾਣਾ ਪੀਣਾ ਰੱਖ ਲਿਆ ਮੈਨੂੰ ਚਾਹ ਨਹੀਂ ਪੁੱਛੀ ਮੈਨੂੰ ਪਾਣੀ ਨਹੀਂ ਪੁੱਛਿਆ ਮੈਨੂੰ ਖਾਣ ਨੂੰ ਨਹੀਂ ਦਿੱਤਾ ਯਾਰ ਖਾਣਾ ਹੀ ਵੱਡੀ ਗੱਲ ਰਹਿ ਗਈ ਹੈ ਢੇਡ ਹੀ ਨਹੀਂ ਭਰਦੇ ਸਾਡੇ ਸਾਦੀ ਜ਼ਿੰਦਗੀ 17 ਸਾਲਾਂ ਦਾ ਬੰਦਾ ਵੀ ਖਾਣ ਨੂੰ ਰੋਈ ਜਾਂਦਾ ਹੈ 30 ਸਾਲਾਂ ਦਾ ਵੀ ਖਾਣ ਨਿਆਣਾ ਵੀ ਖਾਣ ਲਈ ਰੋ ਰਿਹਾ ਤੇ 70 ਸਾਲ ਵਾਲਾ ਵੀ ਖਾਣ ਦੀ ਗੱਲ ਹੀ ਕਰੀ ਜਾਂਦਾ ਕੀ ਫਰਕ ਕੀ ਚੇਂਜ ਆਈ ਫਿਰ ਬੰਦੇ ਵਿੱਚ ਕਿਸੇ ਥਾਂ ਤੇ ਤੇ ਆਣ ਕੇ ਕਹੋ ਵੀ ਖਾਣਾ ਪੀਣਾ ਛੱਡੋ ਯਾਰ ਅਗਲੀ ਗੱਲ ਕਰੋ ਤੇ ਮੈਂ ਇੱਕ ਵਾਰ ਬੇਨਤੀ ਕੀਤੀ ਸੀ ਵਿਆਹਾਂ ਵਿੱਚ ਖਾਣੇ ਸਿੰਪਲ ਕਰਦੇ ਹੋ ਵਿਆਹ ਪਈ ਠੀਕ ਹੋ ਜਾਂਦੇ ਪਰ ਇਹ ਹੋਣਾ ਨਹੀਂ ਇਹ ਗੱਲ ਕਰਨੀ ਬਹੁਤ ਸੌਖੀ ਹੈ ਪਰ ਇਹਦੇ ਤੇ ਅਮਲ ਕਰਨਾ ਬਹੁਤ ਤੋ ਖੈਰ ਗੱਲ ਲੱਗੇ ਰਵੇ ਪ੍ਰੇਰਿਤ ਹੋਣਾ ਸਿੱਖੋ ਬੱਚਾ ਬੱਚੀ ਵਾਂਗ ਸੋਚਣਾ ਸ਼ੁਰੂ ਕਰੇ ਤੇ ਬੱਚੀ ਬੱਚੇ ਵਾਂਗ ਸੋਚਣਾ ਸ਼ੁਰੂ ਕਰੇ ਅਸੀਂ ਗ੍ਰਸਥ ਵਿੱਚ ਪਰਮੇਸ਼ ਹੋ ਰਿਆ ਇਹਨਾਂ ਦੋਵਾਂ ਦੀ ਸੋਚ ਨੂੰ ਇੱਕ ਦੂਜੇ ਨਾਲ ਬਿਲਾਉਣ ਲਈ ਅਸੀਂ ਸਾਰੇ ਰਿਸ਼ਤੇਦਾਰ ਸਹਿਯੋਗ ਕਰੀਏ ਪਰ ਅਸੀਂ ਇੰਦਾ ਨਹੀਂ ਕਰਦੇ ਅਸੀਂ ਇੱਦਾਂ ਕਿੱਥੇ ਕਰਦੇ ਹੁਣ ਪੁਰਾਣੇ ਸਮਿਆਂ 'ਚ ਥੋੜੀ ਜਿਹੀ ਉਧਰ ਅਨਪੜਾ ਦੀ ਦੇਣ ਲੱਗਾ ਕਿਉਂਕਿ ਅਸੀਂ ਪੁਰਾਣੇ ਰਿਸ਼ਤੇਦਾਰਾਂ ਨੂੰ ਬਜ਼ੁਰਗਾਂ ਨੂੰ ਅਨਪੜ੍ਹ ਕਹਿੰਦੇ ਆ ਔਰ ਉਹ ਬਜ਼ੁਰਗ ਧੀ ਨੂੰ ਤੁਰਨ ਲੱਗਿਆ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਪੁੱਤ ਸੁੱਖ ਦੀ ਸਾਡੇ ਨਾਲ ਕਰੀ ਪਰ ਦੁੱਖ ਦੀ ਅੱਜ ਤੋਂ ਬਾਅਦ ਸਾਡੇ ਨਾਲ ਨਾ ਕਰੀ ਐਂ ਕਹਿੰਦੇ ਸੀ ਨਾ ਉਹ ਹਨਪੜ ਸੀ ਉਹ ਸਕੂਲਾਂ ਕਾਲਜਾਂ ਚ ਨਹੀਂ ਸੀਗਾ ਕੋਈ ਡਿਗਰੀ ਨਹੀਂ ਸੀ ਉਹਨਾਂ ਕੋਲ ਤੇ ਕਹਿੰਦੇ ਸੀ ਪੁੱਤ ਇਹੋ ਹੀ ਤੇਰਾ ਘਰ ਹੈ ਇਹੋ ਹੀ ਤੇਰਾ ਪਰਿਵਾਰ ਹੈ ਸਾਰਾ ਕੁਝ ਤੇਰਾ ਔਰ ਸੇਮ ਗੱਲ ਬੱਚੇ ਨੂੰ ਵੀ ਕਹਿੰਦੇ ਸੀ ਕਿ ਪੁੱਤ ਅੱਜ ਤੋਂ ਬਾਅਦ ਇਹ ਪਰਿਵਾਰ ਵੀ ਤੇਰਾ ਆਪਣਾ ਪਰਿਵਾਰ ਹੈ ਇਸੇ ਕਰਕੇ ਅਸੀਂ ਜਦੋਂ ਆਨੰਦ ਕਾਰਜ ਹੁੰਦਾ ਹੈ ਜਾਂ ਬੱਚੇ ਬੱਚੀ ਦਾ ਰਿਸ਼ਤਾ ਹੁੰਦਾ ਹੈ ਤੇ ਰਿਸ਼ਤੇ ਤੋਂ ਬਾਅਦ ਮਾਂ ਬਾਪ ਦੋ ਬਣ ਜਾਂਦੇ ਨੇ ਧੀ ਦੇ ਵੀ ਤੇ ਪੁੱਤ ਦੇ ਬੱਚਾ ਵੀ ਆਪਣੇ ਸੱਸ ਤੇ ਸਹੁਰੇ ਨੂੰ ਕੀ ਕਹਿੰਦਾ ਮਮੀ ਤੇ ਡੈਡੀ ਜਾਂ ਪਾਪਾ ਜੋ ਵੀ ਸ਼ਬਦ ਵਰਤੇ ਹੁੰਦੇ ਧੀ ਵੀ ਅੰਦਾ ਕਹਿੰਦੀ ਹੈ ਇਹਦਾ ਮਤਲਬ ਹੈ ਜੇ ਆਪਣੀ ਮਾਂ ਦੀਆਂ ਖੁਸ਼ੀਆਂ ਦਾ ਧਿਆਨ ਰੱਖਣਾ ਤੇ ਦੂਜੇ ਵੱਲਨੇ ਦੂਜੀ ਮਾਂ ਦੀਆਂ ਖੁਸ਼ੀਆਂ ਦਾ ਧਿਆਨ ਦੋਵਾਂ ਨੇ ਹੀ ਰੱਖਣਾ ਇੱਕ ਨੇ ਨਹੀਂ ਰੱਖਣਾ ਇਹਨੂੰ ਪਰਵਿਰਤ ਹੋਣਾ ਕਹਿੰਦੇ ਨੇ ਕਿ ਬਦਲਣਾ ਪੈਣਾ ਤੇ ਅੱਜ ਤੋਂ ਬਾਅਦ ਦੋ ਮਾਵਾਂ ਦੀ ਜ਼ਿੰਮੇਵਾਰੀ ਦੋ ਪਿਓਾਂ ਦੀ ਜ਼ਿੰਮੇਵਾਰੀ ਤੇਰੇ ਤੇ ਆ ਗਿਆ ਹੁਣ ਇਹਨੂੰ ਹੋਰ ਸੌਖਾ ਸਮਝਦੇ ਆ ਅਸੀਂ ਜਿੱਦਾਂ ਦਾ ਦੂਜੇ ਤੋਂ ਉਮੀਦ ਕਰਦੇ ਆ ਆਪ ਉਦਾਂ ਦੇ ਨਹੀਂ ਬਣਦੇ ਇਹਨੂੰ ਸਮਝੇ ਹਰ ਬੰਦਾ ਸੋਚਦਾ ਵੀ ਉਹਦਾ ਜਵਾਈ ਆਗਿਆਕਾਰ ਹੋਵੇ ਧੀ ਦਾ ਹਰ ਬੰਦਾ ਸੋਚਦਾ ਵੀ ਸਾਡਾ ਜਵਾਈ ਧੀ ਦਾ ਆਗਿਆਕਾਰ ਹੋਵੇ ਪਰ ਕੋਈ ਸੱਸ ਤੇ ਸਹੁਰਾ ਨਹੀਂ ਸੋਚਦੇ ਵੀ ਸਾਡੀ ਨੌਂ ਦਾ ਸਾਡਾ ਪੁੱਤ ਆਗਿਆਕਾਰ ਹੋਵੇ ਜਵਾਈ ਧੀ ਦੇ ਅੱਖੇ ਲੱਗੇ ਚੰਗਾ ਲੱਗਦਾ ਪਰ ਜੇ ਪੁੱਤ ਨੌਂ ਦੇ ਅੱਖੇ ਲੱਗੇ ਇਹ ਚੰਗਾ ਨਹੀਂ ਲੱਗਦਾ ਗੱਲ ਤਾਂ ਸੇਮ ਹੀ ਆ ਨਾ ਵੀਰ ਜੇ ਤੇ ਧੀ ਦੀ ਗੱਲ ਜਵਾਈ ਮੰਨੇ ਤੇ ਅਸੀਂ ਕਹਿੰਨੇ ਆਂ ਤੁਸੀਂ ਬੜੇ ਬੜੇ ਵੱਡੇ ਭਾਗ ਨੇ ਸਾਡੇ ਸਾਡੀ ਧੀ ਦੇ ਪੁੱਛਣ ਤੋਂ ਬਿਨਾ ਸਾਡਾ ਜਵਾਈ ਇੱਕ ਪੈਰ ਨਹੀਂ ਪੁੱਟਦਾ ਐਂ ਕਿ ਲਿਆ ਨਾ ਵਡਿਆਈ ਕਰਦੇ ਪਰ ਜੇ ਨੌਂ ਦਾ ਪੁੱਛਣ ਤੋਂ ਬਿਨਾ ਕਿਤੇ ਪੁੱਤੇ ਕ ਪੈਰ ਨਾ ਪਟੇ ਅਸੀਂ ਕਹਿੰਨੇ ਮਗਰ ਲੱਗ ਗਿਆ ਜ਼ਿੱਦੜ ਦੀ ਆਈ ਹੈ ਫਿਰ ਕੀ ਹੋਇਆ ਜੇ ਧੀ ਦੇ ਮਗਰ ਲੱਗ ਸਕਦਾ ਨੌਂ ਦੇ ਮਗਰ ਲੱਗਣਾ ਵੀ ਪ੍ਰਵਾਨ ਕਰੋ ਹੁਣ ਉਹੀ ਥਾਂ ਤੇ ਮੈਨੂੰ ਇੱਕ ਸੈਮੀਨਾਰ 'ਚ ਇੱਕ ਵਾਰ ਭੈਣ ਨੇ ਸਵਾਲ ਕੀਤਾ ਕਹਿੰਦੇ ਵੀਰ ਮਾ ਸੱਸ ਤੋਂ ਬੜੀ ਦੁਖੀ ਆ ਮੈਂ ਕਿਹਾ ਕਿਉਂ ਕਹਿੰਦੇ ਬਸ ਉਹਦੀਆਂ ਆਦਤਾਂ ਨਹੀਂ ਚੱਗੀਆਂ ਤੇ ਹੁਣ ਮੈਂ ਆਪਣੀ ਸੱਸ ਨੂੰ ਬੁਲਾਉਂਦੀ ਕਿੰਨੇ ਦੇਣੀ ਹੋ ਟੀਚਰ ਸੀ ਭੈਣ ਹੋ ਤੇ ਮੈਂ ਕਿਹਾ ਭੈਣੇ ਤੇਰਾ ਭਰਾ ਵੀ ਹੈਗਾ ਕੋਈ ਕਹਿੰਦੀ ਹਾਂ ਮੇਰਾ ਇੱਕ ਭਰਾ ਹੈ ਮੈਂ ਕਿਹਾ اچھا ਵਿਆਹ ਹੈ ਕਿਦੀ ਨਹੀਂ ਵਿਆਹ ਨਹੀਂ ਹੈ ਮੈਂ ਕਿਹਾ ਮੰਨ ਲੈ ਕੱਲ ਨੂੰ ਤੇਰਾ ਭਰਾ ਵਿਆਹ ਆ ਜਾਏ ਤੇ ਤੇਰੀ ਜਿਹੜੀ ਪਰਜਾਈ ਹੈ ਉਹ ਤੇਰੀ ਮਾਂ ਨਾਲ ਬੋਲੇ ਨਾ ਫਿਰ ਤੂੰ ਕੀ ਕਰੇਂਗੀ ਕਹਿੰਦੀ ਫਿਰ ਮੈਂ ਆਪਣੇ ਭਰਾ ਨੂੰ ਤੇ ਪਰਜਾਈ ਨੂੰ ਸਮਝਾਵਾਂਗੇ ਕਿ ਇਹਨੇ ਸਾਨੂੰ ਜਨਮ ਦਿੱਤਾ ਤੇ ਮੈਂ ਕਹੇ ਇਹੋ ਗੱਲ ਆਪਣੇ ਆਪ ਨੂੰ ਸਮਝਾ ਲੈ ਭੈਣੇ ਫਿਰ ਪਰ ਆਪਣੇ ਆਪ ਨੂੰ ਸਮਝਾਉਣਾ ਉੱਪਰ ਇਹ ਨਿਰਮਲ ਕਰਨ ਹੈ ਜਿਹਨੂੰ ਦੂਜੀ ਲਾਹਾਂ ਚ ਮਹਾਰਾਜ ਨੇ ਨਿਰਮਲ ਬੋ ਆਖਿਆ ਪਰ ਹੁਣ ਲਾਵਾ ਸੁਣਦਾ ਕੌਣ ਹੈ ਤੁਸੀਂ ਲਾਵਾ ਥੋੜੀ ਸੁਣੀਆਂ ਨੇ ਕਿਸੇ ਨੇ ਤੇ ਅਨੰਿਤਤਾ ਪਤਲਾਵਾ ਆਪਣਾ ਤਾਂ ਧਿਆਨੇ ਸਿ ਵਿਚਾਰ ਲਾਵਾਂ ਕੰਪਲੀਟ ਹੋ ਗਿਆ ਹੁਣ ਪੱਲੇ ਦੀ ਜਿਹੜੀ ਰਸਮ ਰਸਮ ਤਾਂ ਬਦਲ ਜਾਂਦੀ ਮਰਿਆਦਾ ਹੈ ਜਿਹੜੀ ਕਿੰਡੀ ਕਮਾਲ ਦੀ ਹੈ ਲੜਕੀ ਦੇ ਪਿਤਾ ਜੀ ਬੱਚੇ ਦਾ ਪੱਲਾ ਆਪਣੇ ਧੀ ਦੇ ਹੱਥ ਵਿੱਚ ਗੁਰੂ ਦੀ ਹਾਜ਼ਰੀ ਚ ਫੜਾਉਂਦੇ ਨੇ ਤੇ ਕਿੰਨੇ ਰਿਸ਼ਤੇਦਾਰ ਮੌਜੂਦ ਹੁੰਦੇ ਨੇ ਉੱਥੇ ਇਹਦਾ ਮਤਲਬ ਹੈ ਗੁਰੂ ਦੀ ਹਜ਼ੂਰੀ ਵਿੱਚ ਪੱਲਾ ਫੜਾਇਆ ਗਿਆ ਤੇ ਨਾਲ ਨਾਲ ਪੱਲਾ ਫੜਦੇ ਆ ਸ਼ਬਦ ਪੜੇ ਗਏ ਪਰ ਤੁਸੀਂ ਵੇਖੋ ਪੱਲੇ ਦੀ ਰਸਨ ਸਿਰਫ ਧੀ ਤੱਕ ਸੀਮਤ ਕੀਤੀ ਜਾਂਦੀ ਹੈ ਸਾਰੇ ਸ਼ਬਦ ਧਿਆਨ ਵਿੱਚ ਨਹੀਂ ਰੱਖਿਆ ਜਾਂਦਾ ਇੰਨਾ ਰੱਖਿਆ ਜਾਂਦਾ ਪੱਲੇ ਤੰਡੇ ਲੱਗੀ ਜਦੋਂ ਕਿ ਸਾਰੇ ਸ਼ਬਦ ਦਾ ਜਿਹੜਾ ਸੰਦਰਭ ਹੈ ਉਹ ਹੈ ਉਸਤਤ ਨਿੰਦਾ ਨਾਨਕ ਜੀ ਮੈਂ ਹਾਪੂ বাজਾਈ ਦੋਵੇਂ ਬੱਚੇ ਗੁਰੂ ਸਾਹਿਬ ਜੀ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ ਸਾਡੀ ਭੈਣ ਸਾਡਾ ਵੀਰ ਗੁਰੂ ਨਾਨਕ ਪਤਾ ਜੀ ਨੂੰ ਸਾਹਮਣੇ ਰੱਖ ਕੇ ਕਹਿ ਰਿਹਾ ਹੈ ਹੇ ਨਾਨਕ ਪਿਤਾ ਜੀ ਅਸੀਂ ਅੱਜ ਤੋਂ ਬਾਅਦ ਦੋਵਾਂ ਮੈਂਬਰਾਂ ਨੇ ਉਸਤ ਤੇ ਨਿੰਦਿਆ ਛੱਡਦੀ ਮੇਰੇ ਪਤੀ ਨੇ ਮੇਰੀ ਤਾਰੀਫ ਕੀਤੀ ਨਹੀਂ ਕੀਤੀ ਮੈਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ ਔਰ ਅਸੀਂ ਤਾਂ ਜੀਦੇ ਦੇ ਆਸਤੇ ਆ ਮੇਰਾ ਪਤੀ ਸਾਰੀ ਦੁਨੀਆ ਨੂੰ ਚੰਗਾ ਕਹਿ ਸਕਦਾ ਪਰ ਮੈਨੂੰ ਚੰਗਾ ਨਹੀਂ ਕਹਿ ਸਕਦਾ ਕਹਿਣਾ ਚਾਹੀਦਾ ਏ ਉਹਨੂੰ ਪਰ ਜੇ ਨਹੀਂ ਕਹਿੰਦਾ ਤੇ ਭੁੱਖ ਰੱਖਣ ਦੀ ਲੋੜ ਨਹੀਂ ਦੋਵੇਂ ਮੈਂ ਇਦਾਂ ਹੀ ਸਰਦਾਰ ਸਾਹਿਬ ਵੀਰ ਸਾਡਾ ਵੀ ਕਹੋ ਕਿ ਮੈਂ ਉਸ ਪਤਨੰਦਾ ਛੱਡ ਤੀ ਮੇਰੀ ਪਤਨੀ ਮੈਨੂੰ ਚੰਗਾ ਕਹੇ ਨਾ ਕਹੇ ਕੋਈ ਫਰਕ ਨਹੀਂ ਪੈਂਦਾ ਮੇਰੀ ਪਤਨੀ ਹੈ ਅਸੀਂ ਜੀਵਨ ਸਾਥੀ ਆ ਇਹਦੇ ਵੋਹ ਸ਼ਬਦ ਚੰਗੇ ਕਢਾ ਕੇ ਮੈਂ ਚੰਗਾ ਨਹੀਂ ਬਣ ਜਾਣਾ ਇੱਕ ਬੇਨਤੀ ਕਰਦਾ ਇੱਥੇ ਰੋਕ ਕੇ ਫਿਰ ਆਪਾਂ ਸਮਾਪਤੀ ਕਰਦੇ ਆ ਸਮਾਂ ਨਹੀਂ ਬਹੁਤਾ ਗੱਲਾਂ ਇਹ ਬਹੁਤ ਧਿਆਨ ਨਾਲ ਸਮਝਣ ਵਾਲੀਆਂ ਨੇ ਇਹਨਾਂ ਬੱਚਿਆਂ ਨੇ ਜਿੱਥੇ ਸਮਝਣੀਆਂ ਪੁਰਾਣੇ ਸਮੇਂ 'ਚ ਸਾਡੇ ਤੁਹਾਡੇ ਘਰਾਂ 'ਚ ਆਪਾਂ ਸਾਰੇ ਦਾਦੀਆਂ ਚਲੋ ਜੇ ਦਾਦੀਆਂ ਨਹੀਂ ਮਾਵਾ ਮਾਵਾ ਦੇ ਵੇਲੇ ਦਾ ਦੌਰ ਹੀ ਵੇਖੋ ਤੁਸੀਂ ਕਿਤੇ ਮਾਵਾ ਕਦੀ ਮਾਂ ਨੇ ਪਿਓ ਨੂੰ ਕਿਹਾ ਸੀ ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ ਕਦੀ ਕਿਹਾ ਸੀ ਨਾ ਪਰ ਪਿਆਰ ਵੇਖੋ ਕਿੰਨਾ ਸੀ ਉਹਨਾਂ ਤੇ ਅੱਜ ਵਾਲੇ ਦਿਨ ਤੇ 36000 ਕਹਿੰਦੇ ਨੇ ਵੀ ਅਸੀਂ ਪਿਆਰ ਕਰਦੇ ਆ ਪਰ ਪਿਆਰ ਹੈ ਜਦੋਂ ਦਾ ਲਵ ਯੂ ਸ਼ਬਦ ਆਇਆ ਹੈ ਨਾ ਉਦੋਂ ਦਾ ਜ਼ਿੰਦਗੀ 'ਚ ਲਵ ਯੂ ਮੁੱਕ ਗਿਆ ਪਤਾ ਨਹੀਂ ਕਿੰਨੇ ਦਿੱਤਾ ਹੈ ਸ਼ਬਦ ਪਿਆਰ ਸ਼ਬਦਾਂ ਦੇ ਮੁਤਾਜ ਥੋੜੇ ਹੁੰਦੇ ਨੇ ਮਾ ਅਸੀਂ ਮਹਾਰਾਜ ਨਾਲ ਮੇਰਾ ਬੜਾ ਮਹਾਰਾਜ ਨਾਲ ਪਿਆਰ ਉਹ ਨਹੀਂ ਪਿਆਰ ਪਿਓ ਸਾਡਾ ਮਹਾਰਾਜ ਜਿੱਦਣ ਮਹਾਰਾਜ ਨਾਲ ਪਿਆਰ ਪੈ ਗਿਆ ਸਾਰੀ ਦੁਨੀਆ ਦਾ ਪਿਆਰ ਫਿੱਕਾ ਪੈ ਗਿਆ ਮਾਪੇ ਦੇ ਪਿਆਰ ਦੇ ਮਤਲਬ ਹੀ ਨਹੀਂ ਸਮਝ ਸਕਿਆ ਅਸੀਂ ਤੋਂ ਗੁਰੂ ਕੇ ਪਿਆਰਿਓ ਸ਼ਬਦਾ ਦੇ ਮਥਾਜ਼ ਨਹੀਂ ਹੁੰਦੇ ਪਿਆਰ ਮਾਂ ਪੁੱਤ ਨੂੰ ਪਿਆਰ ਕਰਦੀ ਉਹ ਸਾਰੀ ਜ਼ਿੰਦਗੀ ਨਾ ਕਹੇ ਵੀ ਪੁੱਤ ਮੈਂ ਤੈਨੂੰ ਪਿਆਰ ਕਰਦੀ ਆ ਪਰ ਜਿੱਦਣ ਬੱਚੇ ਦੇ ਝਰੀਟ ਵੱਸਦੀ ਆ ਨਾ ਰੋਟੀ ਮਾਂ ਛੱਡ ਦਿੰਦੀ ਹੈ ਇਹਨੂੰ ਪਿਆਰ ਕਰਨਾ ਕਹਿੰਦੇ ਨੇ ਪਿਆਰ ਸ਼ਬਦਾਂ ਦਾ ਮਥਾਜ਼ ਹੁੰਦਾ ਹੈ ਕਦ ਸਾਡੇ ਦਿਮਾਗ 'ਚ ਪਾਤਾ ਵੀ ਪਿਆਰ ਕਹਿਣ ਨਾਲ ਜਿੱਦਣ ਦੇ ਪਿਆਰ ਦੇ ਦਿਨ ਮਨਾਏ ਜਾ ਰਹੇ ਨੇ ਉਸ ਦਿਨ ਦਾ ਪਿਆਰ ਜ਼ਿੰਦਗੀ 'ਚੋਂ ਪਤਾ ਨਹੀਂ ਇਹ ਤਾਂ ਗੋਰਿਆਂ ਦੀ ਕਾਰਡ ਹੈ ਉਹਨਾਂ ਪਿਆਰ ਵਾਲੇ ਦਿਨ ਦਸ ਤੇ ਸਾਨੂੰ ਵੀ ਆ ਪਿਆਰ ਵਾਲਾ ਦੇਣ ਹੈ ਬਾਕੀ ਨਫ਼ਰਤ ਵਾਲੇ ਦੇਣ ਹੁੰਦੇ ਹਨ ਮਗਰ ਲੱਗਿਆ ਸੀ ਕਿ ਪੜਾਈਆਂ ਉਹਨਾਂ ਦੀਆਂ ਕੀਤੀਆਂ ਕਿਤਾਬਾਂ ਉਹਨਾਂ ਦੀਆਂ ਪੜੀਆਂ ਇਸ ਬਾਪੂ ਨੂੰ ਤੇ ਖਾਸ ਬਣਿਆ ਹੀ ਨਹੀਂ ਕਦੇ ਸਗੁਰੂ ਕੇ ਪਿਆਰਿਓ ਵਾਪਸ ਵਰਤੋ ਤੁਹਾਡਾ ਘਰ ਬਹੁਤ ਵੱਡਾ ਤੁਸੀਂ ਬਹੁਤ ਵੱਡੇ ਮਹਾਨ ਵਿਰਸੇ ਦੇ ਮਾਲਕ ਹੋ ਤੋ ਬੱਚੇ ਬੱਚੀ ਨੇ ਇਹ ਪ੍ਰਣ ਕਰਨਾ ਹੈ ਨਿਰਮਲ ਹੋ ਇਹਦਾ ਅਰਥ ਇਹ ਹੈ ਨੂੰ ਸ਼ਬਦ ਕਹਿਣਾ ਨਾ ਪਵੇ ਤੇ ਅਸੀਂ ਦੋਵੇਂ ਮੈਂਬਰ ਇੱਕ ਦੂਜੇ ਦੀ ਫੀਲਿੰਗ ਸਮਝੀਏ ਅਹਿਸਾਸਾਂ ਨੂੰ ਕਮਾਉਣਾ ਸਿੱਖੋ ਤੇ ਸਾਰ ਸਾਰੇ ਰਿਸ਼ਤੇਦਾਰ ਸਹਿਯੋਗ ਕਰਨੇ ਦਾ ਇਹ ਸ਼ਬਦ ਮੈਂ ਬਾਰ ਬਾਰ ਕਹਿ ਰਿਹਾ ਹਾਂ ਜੇ ਬੱਚੇ ਬੱਚੀ ਆਪਸ ਵਿੱਚ ਇੱਕ ਦੂਜੇ ਦੇ ਨਾਲ ਰਿਸ਼ਤਾ ਨਿਭਾਉਂਦੇ ਨੇ ਤੇ ਸਾਰੀ ਕਾਇਨਾਤ ਦੇ ਨਾਲ ਨਾ ਰਿਸ਼ਤੇਦਾਰ ਉਸ ਰਿਸ਼ਤੇ ਨੂੰ ਪਵਿੱਤਰ ਕਰਨ ਤੇ ਜ਼ੋਰ ਦੇ ਦਿਆ ਕਰੋ ਐਵੇਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਇਹ ਐ ਕਿਉਂ ਹੈ ਆ ਕਿਉਂ ਹੈ ਅੱਜ ਦੀ ਜਿਹੜੀ ਪੜ੍ਹਾਈ ਹੈ ਨਾ ਉਹ ਬਾਹਰੀ ਮੈਚਿੰਗ ਦੀ ਬੜੀ ਕਿਉਂਕਿ ਸਾਰੇ ਆਪਾਂ ਵੇਖਦੇ ਹਾਂ ਮੈਂ ਬਹੁਤ ਵਾਰ ਕਹਿਣਾ ਹੁੰਦਾ ਵੀ ਬਾਹਰ ਕੱਪੜਿਆਂ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਕਿਹਦਾ ਜੀਵਨ ਸਾਥੀ ਹੈ ਕਿਉਂਕਿ ਬਾਹਰੀ ਮੈਚਿੰਗ ਦਾ ਬਹੁਤ ਟ੍ਰੈਂਡ ਹੈ ਗੁਰੂ ਸਾਹਿਬ ਅੰਦਰੋਂ ਮੈਚ ਕਰਾਉਂਦੇ ਰਸਤੇ ਜਿੱਦਣ ਅੰਦਰੋਂ ਰਿਸ਼ਤਾ ਮੈਚ ਹੋ ਗਿਆ ਜ਼ਿੰਦਗੀ ਜੀਉਣ ਦਾ ਸਵਾਦ ਆ ਜਾਣਾ ਤੀਜੀ ਲਾਅ ਕਿਹਾ ਚਾਹ ਹੀ ਮਰ ਲੈਣਾ ਬੱਚਿਓ ਤੁਸੀਂ ਦੋਵਾਂ ਮੈਂਬਰਾਂ ਨੇ ਆਪਣੀ ਜ਼ਿੰਦਗੀ ਚ ਕਦੀ ਚਾਹ ਨਹੀਂ ਘਟਾ ਲੈਣੀ ਇਹ ਚਾਹ ਵੱਧਦੇ ਹੀ ਜਾਣੇ ਚਾਹੀਦੇ ਹਰਤੀ ਜਿਹੜੀ ਲਾਉ ਮਰ ਚਾਉ ਪਿਆ ਤੀਜੀ ਲਾਅ ਕਹਿੰਦੀ ਆ ਚਾਹ ਨਾ ਘਟਣ ਦਿਓ ਲਾਈਫ ਚ ਕਦੇ ਅੱਜ ਜਿਵੇਂ ਚਾਹ ਹੈ ਇਹ ਚਾਹ ساری ਜ਼ਿੰਦਗੀ ਬਣਾ ਕੇ ਰੱਖੇ ਤੇ ਚੌਥੀ ਲਾਜ ਫਿਰ ਮਹਾਰਾਜ ਨੇ ਕਿਹਾ ਸਹਿਜ ਭਿਆ ਰੱਬ ਨਾਲ ਸਹਿਜ ਸਟੇਬਿਲਟੀ ਇਹ ਫੈਸਲਾ ਕਰਨ ਦੀ ਤਾਕਤ ਹੈ ਅੱਜ ਬੰਦਿਆਂ ਨੂੰ ਫੈਸਲਾ ਕਰਨਾ ਨਹੀਂ ਆਉਂਦਾ ਮੈਂ ਇੱਕ ਸਿਰੇ ਕੁ ਉਦਾਹਰਣ ਦਿੰਦਾ ਗੁਰਬਾਣੀ ਕਹਿੰਦੀ ਹੈ ਗੁੱਸੇ ਨਾ ਹੋਇਆ ਕਰ ਜਦੋਂ ਗੁੱਸਾ ਆਵੇ ਤੇ ਆਪਣੇ ਪਰਿਵਾਰ ਵਿੱਚ ਵਿਆਹ ਕਰ ਗੁਰਬਾਣੀ ਕਹਿੰਦੀ ਹੈ ਗੁੱਸਾ ਆਵੇ ਤੇ ਪਰਿਵਾਰ ਵਿੱਚ ਵਿਆਹ ਕਰੋ ਲੋਕ ਕਹਿੰਦੇ ਆ ਗੁੱਸਾ ਆਵੇ ਤੇ ਮੈਨੂੰ ਕੱਲਾ ਜਿਹੜਾ ਰਿਸ਼ਤਾ ਤੁਸੀਂ ਗੁੱਸੇ ਵਿੱਚ ਇਕੱਲਾ ਛੱਡਦਾ ਨਾ ਉਹ ਰਿਸ਼ਤਾ ਭੈੜਾ ਹੋ ਜਾਂਦਾ ਗੁੱਸੇ ਵਿੱਚ ਇਕੱਲੇ ਨਹੀਂ ਰਹਿਣਾ ਕਦੇ ਗੁੱਸੇ ਵਿੱਚ ਪਰਿਵਾਰ 'ਚ ਰਹਿ। ਇਹ ਹੈ ਨਾ ਵੀ ਮੈਨੂੰ ਬੁਲਾਇਓ ਤੇ ਮੈਂ ਉਦਾਹਰਣ ਦੇ ਕੇ ਸਮਾਪਤੀ ਕਰਨ ਲੱਗਾ। ਸਾਡਾ ਫਾਰਮੂਲਾ ਇਹ ਹੈ ਵੀ ਜਦੋਂ ਬੰਦਾ ਕਿਸੇ ਨਾਲ ਗੁੱਸੇ ਹੋਵੇ ਤੇ ਆਪਾਂ ਕਹਿੰਨੇ ਆਂ ਵੀ ਜਿਹੜਾ ਪਹਿਲਾਂ ਬੁਲਾ ਲੂਗਾ ਉਹ ਗਲਤ ਹੈ ਜਿਹੜਾ ਬਾਅਦ 'ਚ ਬੁਲਾਊਗਾ ਈਆ ਨਾ ਜੇ ਮੈਂ ਬੁਲਾ ਲਿਆ ਤੇ ਇਹ ਤਾਂ ਇਹਨਾਂ ਦਾ ਮੂੰਹ ਪੈ ਜਾਣਾ ਵੀ ਇਹ ਤਾਂ ਕੱਲ ਨੂੰ ਫਿਰ ਗੁੱਸੇ ਹੋਣਗੇ ਇਸ ਕਰਕੇ ਮੈਂ ਨਹੀਂ ਬੁਲਾਉਣਾ ਹੁਣ ਆਟਾ ਤਾਂ ਤੁਸੀਂ ਇਕੋ ਜਿਹਾ ਹੀ ਖਾਣੇ ਹੋ ਜੇ ਪਤਨੀ ਨੂੰ ਲੱਗਦਾ ਮੈਂ ਨਹੀਂ ਬੁਲਾਉਣਾ ਤੇ ਪਤੀ ਨੂੰ ਵੀ ਤਾਂ ਐ ਹੀ ਲੱਗਦਾ ਮੈਂ ਨਹੀਂ ਬੁਲਾਉਣਾ ਫਿਰ ਤਾਂ ਦੋਵੇਂ ਇਕੋ ਜਿਹਾ ਇਸ ਕਰਕੇ ਜਦੋਂ ਵੀ ਕਿਤੇ ਜ਼ਿੰਦਗੀ 'ਚ ਗੁੱਸਾ ਆਵੇ ਪਹਿਲਾਂ ਬੁਲਾਉਣ ਦੀ ਸ਼ੁਰੂਆਤ ਕਰੋ ਚਲੋ ਆ ਗਿਆ ਗੁੱਸਾ ਮੈਂ ਨਹੀਂ ਕਹਿੰਦਾ ਕਿ ਗੁੱਸਾ ਆਉਂਦਾ ਨਹੀਂ ਆਉਂਦਾ ਪਰ ਪਾਲਣਾ ਨਹੀਂ ਜਿੰਨੂੰ ਆਵੇ ਤੁਸੀਂ ਇੱਕ ਮਿੰਟ ਕੋ ਪਹਿਲਾਂ ਪਹਿਲਾਂ ਗੁੱਸੇ ਨੂੰ ਖਤਮ ਕਰ ਦੋ ਲੈ ਜੀ ਜੇ ਨਹੀਂ ਕਰੋਗੇ ਤੇ ਸਾਡੀ ਸਾਡੀ ਹਾਲਤ ਇਹ ਅਸੀਂ ਗੁੱਸੇ 'ਚ ਦੂਰੀ ਬਣਾਉਣ ਲੱਗ ਪਈ ਹੈ ਤੇ ਜਿੰਨਾ ਚਿਰ ਤਾ ਉਹ ਗੁੱਸਾ ਰਹੂਗਾ ਕਿਸੇ ਬੰਦੇ ਤੇ ਉਨਾ ਚਿਰ ਅੰਦਰ ਜ਼ਹਿਰ ਚੱਲਣਾ ਤੁਹਾਡੇ ਨਫ਼ਰਤ ਚੱਲਣੀ ਹੈ ਬੁਰਾਈਆਂ ਗੁੱਸੇ ਨੇ ਚੋਣ ਚੋਣ ਕੇ ਬੁਰਾਈਆਂ ਸਾਹਮਣੇ ਲਿਆਉਣੀਆਂ ਐਵੇਂ ਥੋੜੀ ਬਾਬੇ ਨੇ ਬਾਣੀ 'ਚ ਕਿਹਾ ਗੁੱਸਾ ਮਾਰਨਾ ਹੰਡਾਏ ਤੁਸੀਂ ਕਿਸੇ ਨਾਲ ਗੁੱਸੇ ਹੋ ਕੇ ਵੇਖੋ ਉਹਦੀਆਂ ਸਾਰੀਆਂ ਬੁਰਾਈਆਂ ਤੁਹਾਡੀਆਂ ਅੱਖਾਂ ਸਾਹਮਣੇ ਆ ਜਾਣਗੀਆਂ ਅਸੀਂ ਗੁੱਸਾ ਕੱਢ ਕੇ ਵੇਖੋ ਉਹਦੀਆਂ ਚੰਗੀਆਂ ਆ ਸਾਹਮਣੇ ਆਜੇ ਤੁਸੀਂ ਤੁਸੀਂ ਨਾ ਉਹ ਫੋਲਡਰ ਖੋਲ ਲੈਣਾ ਗੁੱਸੇ ਜਿਹੜਾ ਬੰਦ ਕੀਤਾ ਹੋਇਆ ਸੀ ਤੇ ਉਹਨੇ ਤੁਹਾਨੂੰ ਹੋਰ ਗੁੱਸਾ ਚੜਾਏਗਾ ਪਰ ਇਹ ਆਦਤ ਪੈ ਗਈ ਸਾਨੂੰ ਹੁਣ ਅਸੀਂ ਕੀ ਕਰਦੇ ਆ ਬਾਬੇ ਨੇ ਕਿਹਾ ਗੁੱਸਾ ਮੰਨਣਾ ਹਟਾਏ ਗੁੱਸਾ ਪਾੜਿਆ ਨਾ ਕਰ ਉਹਨੂੰ ਛੱਡ ਦਿਆ ਕਰ ਕੀ ਹੁੰਦਾ ਮੀਆਂ ਬੀਬੀ ਪਤੀ ਪਤਨੀ ਘਰ ਵਿੱਚ ਇੱਕ ਦੂਜੇ ਨਾਲ ਹੁੰਦਾ ਸਾਰੀ ਦੁਨੀਆ ਨਾਲ ਹੁੰਦਾ ਕੋਈ ਮੰਨ ਲੈਂਦਾ ਕੋਈ ਨਹੀਂ ਮੰਨਦਾ ਪਰ ਮੰਨ ਲੈਣਾ ਹੀ ਚੰਗੀ ਗੱਲ ਹੁੰਦੀ ਆ ਹੁਣ ਗੁੱਸਾ ਆ ਗਿਆ ਸਰਦਾਰ ਸਾਹਿਬ ਨੂੰ ਲੱਗਦਾ ਸੀ ਮੈਂ ਬੁਲਾ ਲਿਆ ਤੇ ਮੈਂ ਰੋਂਗ ਸਾਬਤ ਹੋ ਜਾਣਾ ਪਤਨੀ ਨੂੰ ਲੱਗਦਾ ਸੀ ਮੈਂ ਬੁਲਾ ਲਿਆ ਤੇ ਮੈਂ ਰੋਂਗ ਸਾਬਤ ਹੋ ਜਾਣਾ ਇਸ ਕਰਕੇ ਜਿੱਦ ਕਰ ਲਈ ਦੋਵਾਂ ਨੇ ਕੋਈ ਬੁਲਾਉਣਾ ਨਹੀਂ ਹੁਣ ਸਰਦਾਰ ਸਾਹਿਬ ਨੇ ਸਵੇਰੇ ਕਿਤੇ ਜਾਣਾ ਸੀ ਤੇ ਉਹਨਾਂ ਨੇ ਪਰਚੀ ਲਿਖ ਕੇ ਪਤਨੀ ਦੇ ਸਹਰਾਣੇ ਥੱਲੇ ਰੱਖ ਦਿੱਤੀ ਵੀ ਮੈਨੂੰ ਸਵੇਰੇ 5 ਵਜੇ ਉਠਾ ਦੇ ਹੁਣ ਵੇਖੋ ਕਹਿ ਵੀ ਸਕਦੇ ਸੀ ਨਾ 5 ਵਜੇ ਉਠਾ ਦੀ ਪਰ ਕਹਿਣ ਨਾਲ ਫਿਰ ਈਗੋ ਨੂੰ ਫੱਟ ਵੱਜਦੀ ਹੈ ਤੇ ਕਹਿਣਾ ਨਹੀਂ ਪਰਚੀ ਲਿਖ ਕੇ ਰੱਖ ਦਿੱਤੀ ਸਵੇਰ ਦੇ ਵੱਜ ਗਏ 7 ਸਰਦਾਰ ਸਾਹਿਬ ਨੇ ਉੱਠ ਕੇ ਘੜੀ ਤੇ ਟਾਈਮ ਵੇਖਿਆ ਫਿਰ ਪਰਲੋ ਲੈ ਗਈ ਘਰ ਵਿੱਚ ਮੈਨੂੰ ਠਾਇਆ। ਉਹ ਪਤਨੀ ਕਹਿੰਦੀ ਸਰਦਾਰ ਸਾਹਿਬ ਮੈਂ ਠਾਇਆ ਸੀ ਤੁਸੀਂ ਉੱਠੇ ਨਹੀਂ। ਜਿੰਨਾ ਹੁਣ ਜੂ ਬੋਲ ਰਿਹਾ ਹਾਂ ਤੇ ਰਾਤੀ ਬੋਲ ਪਈਂਦੇ। ਰਾਤੀ ਇੰਨਾ ਹੀ ਕਹਿਣਾ ਸੀ ਵੀ ਠਾ ਦੇ ਹੁਣ ਤੇ ਪਤਾ ਨਹੀਂ ਕਿੰਨਾ ਕੁਝ ਬੋਲਿਆ ਤੁਸੀਂ। ਤੇ ਮੈਂ ਠਾਇਆ ਸੀ ਤੁਸੀਂ ਨਹੀਂ ਉੱਠੇ। ਉਹ ਕਹਿੰਦਾ ਵੀ ਇਦਾਂ ਕਹਿੰਦਾ ਹੋ ਸਕਦਾ ਤੂੰ ਉਠਾਇਆ ਹੋਵੇ ਕਹਿੰਦੇ ਸਹਰਾਣਾ ਚੁੱਕ ਕੇ ਵੇਖ ਤੇਰੇ ਸਹਰਾਣੇ ਥੱਲੇ ਪਰਚੀ ਮੈਂ ਵੀ 5 ਵਜੇ ਲਿਖ ਕੇ ਰੱਖਦੀ ਸੀ 5 ਵਜੇ ਗਿਆ ਉੱਠ ਪੋ ਇਹਦਾ ਮਤਲਬ ਹੈ ਮੈਂ ਪਰਚੀ ਪੜੀ ਐ ਤੂੰ ਪਰਚੀ ਨਹੀਂ ਪੜੀ ਗਲਤੀ ਮੇਰੀ ਨਹੀਂ ਤੇਰੀ ਤੇ ਜੇ ਤੁਸੀਂ ਇਹ ਸੋਚੋ ਕਿ ਅਸੀਂ ਜ਼ਿਆਦਾ ਸਿਆਣੇ ਆ ਦੂਜੇ ਕੋਲ ਅਕਲ ਘੱਟ ਐ ਤੇ ਅਕਲਾ ਫਿਰ ਸਾਰਿਆਂ ਕੋਲੇ ਪਹੁੰਚ ਗਿਆ ਆ ਇਸ ਕਰਕੇ ਬਾਬੇ ਦੀ ਬਾਣੀ ਤੇ ਅਮਲ ਕਰਨ ਦਾ ਯਤਨ ਕਰੀਏ ਇਹਨੂੰ ਖਾਸ ਥਾਂ ਦਈਏ ਆਪਣੀ ਲਾਈਫ ਵਿੱਚ ਸਭਨਾਂ ਦਾ ਧੰਨਵਾਦ ਸ਼ੁਕਰਾਨਾ ਸੱਚੇ ਬਾਦਸ਼ਾਹ ਜੀ ਦਾ ਸੁਭਾਗ ਜੋੜੀ ਦੇ ਸਿਰ ਤੇ ਸੱਚੇ ਬਾਦਸ਼ਾਹ ਜੀ ਨੇ ਪਰਿਆ ਹੱਥ ਰੱਖਣ ਅਸੀਂ ਸਾਰੇ ਇਸ ਰਿਸ਼ਤੇ ਨੂੰ ਪਵਿੱਤਰ ਬਣਾਉਣ ਵਿੱਚ ਸਹਿਯੋਗੀ ਹੋਈਏ ਗੁਰੂ ਦੀ ਅਸੀਸ ਪ੍ਰਵਾਨ ਕਰੀਏ ਗੁਰੂ ਦੀ ਅਸੀਸ ਜੀਵਨ ਵਿੱਚ ਲੈ ਕੇ ਆਈਏ ਆਪ ਸਾਰਿਆਂ ਦਾ ਧੰਨਵਾਦ ਇੱਥੋਂ ਦੇ ਪ੍ਰਬੰਧਕ ਵੀਰਾਂ ਦਾ ਸਮੁੱਚੀ ਸੇਵਾ ਨਿਭਾਉਣ ਵਾਲੇ ਗੁਰੂ ਕੇ ਵਜ਼ੀਰਾਂ ਦਾ ਸਪਨਾ ਦਾ ਧੰਨਵਾਦ ਸੱਚੇ ਬਾਦਸ਼ਾਹ ਜੀ ਦਾ ਕੋਟਾਣ ਬਹੁਤ ਸ਼ੁਕਰ ਸੱਚੇ ਬਾਦਸ਼ਾਹ ਜੀ ਸਾਡੇ ਸਾਰਿਆਂ ਦੇ ਸਰ